ਸਾਰੀ ਰਾਤ ਚੱਲੇ ਟਰੈਕਟਰ, ਪਰ ਮੈਨੂੰ ਪਤਾ ਇਹ ਗੰਦੇ ਬੰਦੇ ਸੌਂ ਗਏ ਹੋਣਗੇ, ਨਹੀਂ ਚੱਲੇ ਹੋਣੇ। ਤੇ ਆਹ ਖੇਤ ਸਾਰਾ ਉੱਥੋਂ ਤੱਕ ਤੁਹਾਨੂੰ ਦੀਂਹਦਾ ਹੀ ਹੋਣਾ। ਆਹ ਵੀਰਾਂ ਵਿਚਾਰਿਆਂ ਦਾ ਫੋਨ ਡਿੱਗ ਪਿਆ, ਆਈਫੋਨ। ਤੇ ਅੱਜ ਤੇਲ ਦੀ ਔਸਤ ਫੇਰ ਕੱਢਦੇ ਆਂ ਆਪਾਂ, ਦੱਸੂਗਾ ਮੈਂ ਤੁਹਾਨੂੰ। ਵੈਸੇ ਉਹ ਤਾਂ ਪਤਾ ਹੀ ਆ ਵੀ ਉਹ ਘੱਟ ਖਾਂਦਾ, ਉਹ ਤਾਂ ਪਤਾ ਹੀ ਆ, ਕੱਲ੍ਹ ਵਾਲੀ ਵੀਡੀਓ 'ਚ ਮੈਂ ਦੱਸਿਆ ਸੀਗਾ, ਉਹ ਤਾਂ ਅੱਧੋ ਅੱਧੀ ਦਾ ਫਰਕ ਆ। ਇਹ ਆਹ ਜ਼ਿਆਦੇ ਖਾਂਦਾ, ਇਹ ਵੀ ਮੈਂ ਦੱਸਿਆ ਸੀ। ਪਰ ਪੂਰੀ ਔਸਤ ਆਪਾਂ ਇਹਦੀ ਅੱਜ ਕੱਢਦੇ ਆਂ ਵੀ ਇਹ ਕਿੰਨਾ ਖਾਊਗਾ, ਕੀ ਹਿਸਾਬ ਕਿਤਾਬ ਆ। ਇਹ ਅੱਧੀ ਕੁ ਰਾਤ ਨੂੰ ਇਹ ਸੌਂ ਗਏ ਸੀਗੇ 11-12 ਵਜੇ, ਤਾਂਹੀਓ ਖੇਤ ਸਿਰੇ ਨਹੀਂ ਲੱਗਾ, ਕਿਉਂਕਿ ਮਲਚਰ ਨਹੀਂ ਨਾ ਚੱਲਿਆ, ਮਲਚਰ ਫਿਰ ਤਰੇਲ ਦੇ ਵਿੱਚ ਚੱਲਦਾ ਨਹੀਂਗਾ। ਹੁਣ ਅੱਜ ਫਿਰ ਸਵੇਰੇ ਚਲਾਇਆ ਇਹਨੂੰ। ਤੇ ਅੱਜ ਆਪਾਂ ਨੇ ਬਾਬੇ ਦੀ ਮਿਹਰ ਨਾਲ ਅੱਜ ਕੰਮ ਨਿਬੜ ਜਾਊ, ਲਾਗੇ ਹੋ ਜਾਊ। ਹੁਣ ਆਪਾਂ ਇਹਨਾਂ ਨੂੰ ਭੇਜੀਏ ਰੋਟੀ ਖਾਣ ਤੇ ਆਪਾਂ ਚਲਾਉਣੇ ਹੁਣ, ਬੈਠਦੇ ਆਂ ਉੱਤੇ। ਛੋਟਾ ਕਹਿੰਦਾ ਵੀ ਰਾਤ ਇਹਨੂੰ ਕੱਢਤਾ ਸੀਗਾ ਵੀ ਤੇਲ ਦੀਆਂ ਘੁੱਟਾਂ ਬਾਹਲੀਆਂ ਭਰਦਾ, ਤੇ ਉਹਨੂੰ ਲਾਇਆ ਸੀਗਾ ਰੂਟਾਵੇਟਰ ਤੇ, ਪਰ ਇਹ ਫੇਰ ਵੀ ਜ਼ਿਆਦੇ ਖਾ ਗਿਆ। ਤੇ ਇਹਦੇ ਕੰਮ ਦੀ ਸਫਾਈ ਜ਼ਿਆਦੇ ਆ। ਪਤਾ ਨਹੀਂ PTO ਦਾ ਕੋਈ ਚੱਕਰ ਹੋਏਗਾ, ਵੈਸੇ ਤਾਂ PTO same ਆ ਦੋਵਾਂ ਟਰੈਕਟਰਾਂ ਦੀ ਹੈ ਨਾ, 540 540। ਤੇ ਪਤਾ ਨਹੀਂ ਛੋਟਾ ਕਹਿੰਦਾ ਵੀ ਇਹਦੀ ਸਫਾਈ ਜ਼ਿਆਦੇ ਆ। ਆਵੇ ਤੁਹਾਨੂੰ ਵਿੱਚ ਵਿੱਚ ਦੀਂਹਦੀ ਹੋਣੀ ਆ, ਪਹਿਲਾਂ ਉਹ ਲਾਇਆ ਸੀਗਾ ਦੂਜਾ ਵੀ ਇਹ ਤੇਲ ਜ਼ਿਆਦਾ ਖਾਂਦਾ ਕਰਕੇ, ਤੇ ਫੇਰ ਹੁਣ ਫੇਰ ਦਿਨੇ ਇਹਨੂੰ ਲਾ ਦਿੱਤਾ। ਤੇ ਕਹਿਣ ਦਾ ਮਤਲਬ ਰਾਤ ਆਪਾਂ ਫੁੱਲ ਕੀਤੀ ਸੀ ਨਾ ਟੈਂਕੀ ਇਹਦੀ, ਇਹ ਪਤੰਦਰ ਓਨੇ 'ਚ ਹੀ ਖਾ ਗਿਆ, ਅੱਧੀ ਟੈਂਕੀ ਕਰ ਗਿਆ। ਜਿਉਂ ਕੱਲ੍ਹ ਦਾ ਚੱਲਿਆ ਕਰਮਾਂ ਵਾਲਾ ਝੋਟਾ ਬੁੱਗੀ ਆਉਂਦਾ ਹਨਾ, ਤੇ ਮੈਂ ਕਿਹਾ ਵੀ ਕ੍ਰਾਸ ਨਾ ਮੈਨੂੰ ਲੱਗਦਾ ਸੀ ਨਾ ਕੜਚ ਕੜਚ ਜੀ ਕਰਦਾ, ਕਿਉਂ ਨਾ ਵੀ ਇੱਕ ਵਾਰੀ ਇਹਨੂੰ ਗਰੀਸ ਕਰ ਹੀ ਲਈਏ। ਆਵੇ ਇਹਨੂੰ ਲਾ ਲਾ ਰਮੇਸ਼ ਨਿੱਪਲ, ਆਵੇ ਗਰਮ ਹੋਣਾ, ਧਿਆਨ ਨਾਲ ਹੱਥ ਹੁੱਥ ਉਸ ਹਿਸਾਬ ਨਾਲ ਲਾਈਂ। ਆ ਰਹੀ, ਆਵੇ ਆਵੇ ਨਿੱਪਲ।
ਇਹਨੂੰ ਲਾਵਾਂ?
ਹਾਂ, ਇਹਨੂੰ ਲਾ ਲਾ। ਇਹ ਦੋਨੋਂ ਸਾਈਡਾਂ ਤੋਂ ਨੱਪ ਕੇ ਲੱਗ ਜਾਣਾ ਨੇ ਕਿ ਮੈਨੂੰ ਹੱਥ ਲਬੇੜਨਾ ਪਏਗਾ। ਹਾਂ, ਨੱਪ ਕੇ ਉਹਦੇ ਵਿੱਚ ਪਾ ਕੇ ਤੇ ਇਹਨੂੰ ਛੋੜ ਦੇ। ਹਾਂ, ਛੋੜ ਦੇ। ਹੁਣ ਮਾਰ ਦੇ ਬੋਕੀਆਂ ਚਾਰ। ਬਸ, ਬਸ, ਬਸ। ਇਹ ਤਾਂ ਮੈਨੂੰ ਲੱਗਦਾ ਸੱਚ ਆਪਾਂ ਯਾਰ ਵੈਲਡਿੰਗ ਹੀ ਕਰਾਦਾ ਸੀ। ਇਹ ਰਹਿਣ ਦੇ, ਲਾਹ ਲਾ ਇੱਥੋਂ। ਉਹ ਕਵਰ ਲਾਹ ਇਹਦਾ, ਪਿੱਛੇ ਕਰ। ਆਹ ਕਵਰ ਪਿੱਛੇ ਨੂੰ ਕਰ ਲਾ।
ਕਵਰ ਹੁੰਦਾ ਨਹੀਂ ਸਾਲੇ ਦਾ। ਇਹ ਲੈ, ਇਹਨੂੰ ਭੈੜੀ ਹੋਣੇ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਗਰੀਸ ਗਰੂਸ ਕਰਨਾ ਕਿ ਨਹੀਂ, ਹਨਾ। ਇਹ ਜਦੋਂ ਤੋੜਤਾ ਉਦੋਂ ਇਹਨੇ ਖਿਲਾਰਨਾ। ਮੁੜ ਕੇ ਇਹਨੇ ਕਹਿਣਾ, "ਟੁੱਟ ਗਿਆ ਏ, ਲੈ ਆਓ ਬਣਾ ਲਈਏ, ਟੁੱਟ ਗਿਆ, ਟੁੱਟ ਗਿਆ।" ਉੱਤੇ ਬੈਠਾ ਨਹੀਂ ਵੇਖਣਾ ਆਵਾਜ਼ ਚੀਂ ਚਾਂ ਪਾਂ ਕੋਈ ਕਰਦਾ ਕਿ ਨਹੀਂ ਹੈ। ਐਂ ਹੀ ਦੱਬੀ ਜਾਣਾ ਇਹਨੇ ਸਾਰੀ ਦਿਹਾੜੀ। ਤੇ ਆ ਵੇਖੀ ਨੇ ਪੱਖੇ ਚੱਲਦੇ ਇੱਧਰ ਸਰਦਾਰਾਂ ਨੂੰ ਛਤਰੀ, ਤੇ ਇੱਧਰ ਗਰਮੀ 'ਚ ਬੁਰੇ ਹਾਲ ਨੇ। ਬੌਂਕੇ ਦਿਹਾੜੇ ਤੇ ਗਰਮੋ ਗਰਮੀ, ਹਾਏ ਓ ਰੱਬਾ, ਬੜੀ ਗਰਮੀ ਉੱਤੇ ਪੈਣ ਡਈ। ਫਿਰ ਮੈਂ ਲੱਭਿਆ ਗਰੀਸ? ਹੈ ਨਹੀਂ ਇੱਥੇ, ਇੱਥੇ ਹੈ ਨਹੀਂ ਮੋਟਰ ਦੇ ਅੰਦਰ। ਵੇਖਾਂ ਕੋਈ ਡੱਬਾ ਡੁੱਬਾ ਪਿਆ ਹੋਵੇ ਤੇ। ਨਹੀਂ ਹੈਗੀ ਮੈਨੂੰ ਲੱਗਦਾ, ਇੱਥੇ ਨਹੀਂ ਹੈਗਾ, ਇੱਥੇ ਨਹੀਂ ਹੈਗਾ, ਨਹੀਂ ਹੈਗਾ।
ਘਰੋਂ ਪਾ ਕੇ ਲਿਆ ਮੈਂ।
ਹਾਂ, ਚੱਲ ਰਹਿਣ ਦੇ ਫਿਰ। ਨੰਨੂ ਨੇ ਕੱਲ੍ਹ ਇਹਦੇ ਪਟਾਕੇ ਪਾਏ ਆ, ਇਹ ਤੋਂ ਮਗਰਾੜ ਵਿੰਗਾ ਕੀਤਾ ਕੱਲ੍ਹ। ਫਿਰ ਕੀ ਨੇ। ਚੱਲ ਵੀ ਝੋਟਿਆ ਫਿਰ, ਐਂ ਪਾਣੀ ਪੂਣੀ ਪੀ ਲਈਏ ਤੇ ਚੱਲੀਏ ਫਿਰ। ਆਹ 8 ਕਿੱਲੇ ਰੈਡੀ ਹੋ ਗਏ ਇੱਧਰਲੇ, ਤੇ ਆਹ 3 ਕਿੱਲਿਆਂ ਨੂੰ ਹੁਣ ਆਪਾਂ ਲੱਗੇ ਆ। ਇਹ ਵੀ ਸ਼ਾਮ ਤੱਕ ਤੁਹਾਨੂੰ ਐਨ ਓਕੇ, ਤੇ ਫਿਰ ਆਪਾਂ ਪਲਾਉ ਫੇਰਨੇ ਇੱਥੇ। ਪਲਾਉ ਤੇ ਵੀ ਇਹਦਾ ਜ਼ੋਰ ਜਲਵਾ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਚੱਲਦਾ, ਕਿਵੇਂ ਨਹੀਂ, ਹਨਾ। ਉਹ ਵੀ ਲੱਗ ਜੂ ਪਤਾ। ਚਲੋ ਚਲਾਉਣੇ ਫਿਰ ਹੁਣ। ਐ ਲੈ ਆ, ਤੇਲ ਮੁੱਕ ਗਿਆ। ਆ ਗਈ ਲਾਲ ਤੇ ਸੂਈ। ਐ ਜਮਾਂ ਖਾਲੀ ਹੋ ਗਈ ਹੁਣ ਟੈਂਕੀ ਜਮਾਂ ਹੀ। ਆ ਇੱਥੇ ਹੀ ਲੈ ਆਉਣਾ, ਰੁਕ ਜਾ। ਹੁਣ ਫੇਰ ਇਹਦੇ 'ਚ ਤੇਲ ਪਾਵਾਂਗੇ। ਝੋਟਿਆ ਖਾਈ ਜਾ ਜਿੰਨਾ ਖਾਣਾ ਤੂੰ, ਖਾ ਜਿੰਨਾ ਖਾਣਾ, ਖਾ ਜਿੰਨਾ ਖਾਣਾ। ਉਹ ਕਰਮ ਵਾਲਾ ਉਵੇਂ ਹੀ ਚੱਲੀ ਜਾਂਦਾ ਬਿਨਾਂ ਤੇਲ ਤੋਂ। ਉਹ 'ਚ ਵੀ ਦਿਖਾਉਣਾ ਮੈਂ ਤੁਹਾਨੂੰ ਕਿੰਨਾ ਹੈਗਾ ਤੇ ਕਿੰਨਾ ਪਾਇਆ ਸੀਗਾ। ਇਹਦੀ ਸਵੇਰੇ ਤੁਸੀਂ ਟੈਂਕੀ ਦੇਖ ਹੀ ਲਈ ਸੀ। ਮੈਂ ਉੱਧਰ ਕਿੱਲਾ ਕੁ ਜਗ੍ਹਾ ਕੱਢ ਕੇ ਆਇਆ ਤੇ 2, 2.5 ਕੁ ਕਿੱਲੇ ਕੱਢੇ ਨੇ ਅੱਧੀ ਟੈਂਕੀ ਨਾਲ। ਅੱਧੀ ਟੈਂਕੀ ਸੀ ਸਵੇਰੇ, ਅੱਧੀ ਟੈਂਕੀ ਨਾਲ ਇਹਨੇ 2.5 ਕੁ ਕਿੱਲੇ ਕੱਢਤੇ ਰੂਟਾਵੇਟਰ ਦੇ। ਪਰ ਆਪਾਂ ਐਵੇਂ ਕਹਿ ਦਈਏ, ਰੂਟਾਵੇਟਰ ਵੀ ਪੂਰੀ ਤਸੱਲੀ ਨਾਲ ਦੋਵੇਂ ਲੀਵਰ ਥੱਲੇ ਆ, ਦੋਨੇ ਲੀਵਰ ਥੱਲੇ। ਤੇ ਪਿੱਛੇ ਤੁਹਾਨੂੰ ਪਤਾ ਗੱਟੂ ਰੱਖੇ ਆਪਾਂ ਚਾਰ। ਪੂਰੀ ਜਾਨ ਨਿਕਲਦੀ ਪੂਰੀ ਟਰੈਕਟਰ ਦੀ।
ਤਸੱਲੀ ਬਖਸ਼ ਜ਼ੋਰ ਲੱਗਦਾ ਇਹਦਾ, ਤਸੱਲੀ ਬਖਸ਼। ਹੁਣ ਆਪਾਂ ਤੇਲ ਪਾ ਲਈਏ, ਫਿਰ ਮੈਂ ਤੁਹਾਨੂੰ ਉਹਦੀ ਸੂਈ ਵੀ ਦਿਖਾਉਣਾ, ਉਹ 'ਚ ਕਿੰਨਾ ਹੈਗਾ। ਕਿੰਨਾ ਤੇਲ ਸੀ ਉਹਦੇ 'ਚ?
ਜਿੱਦਣ ਨਵਾਂ ਲੈ ਕੇ ਆਂਦਾ ਨਾ, ਉਦੋਂ ਟੈਂਕੀ ਭਰੀ, 2 ਦਿਨ ਪਹਿਲਾਂ ਟੈਂਕੀ ਭਰੀ ਸੀ ਉਹਦੀ।
ਹਾਂ। ਤੇ ਕੱਲ੍ਹ ਖਾਲੀ ਹੋਈ?
ਕੱਲ੍ਹ ਰਾਤ ਖਾਲੀ ਹੋਈ ਨਾ, ਹਾਂ, ਕੱਲ੍ਹ ਰਾਤ ਖਾਲੀ ਹੋਈ ਆ। ਅੱਜ ਸਵੇਰੇ ਤੇਲ ਪਾਇਆ ਵਾ।
ਹਾਂ।
ਇੰਨਾ ਨਾ, ਅੱਧੀ ਤੋਂ ਥੋੜ੍ਹਾ ਉੱਤੇ ਗਿਆ ਸੀ, ਅੱਧੀ ਤੇ ਹਜੇ ਪਹੁੰਚਿਆ ਨਹੀਂ ਗਾ।
ਤੇ ਇਹ ਮੈਂ ਤਾਂ ਪੀ ਜਾਂ ਦਰਿਆਵਾਂ ਦੇ ਦਰਿਆ ਤੇ ਬੁੱਲ ਫੇਰ ਸੁੱਕੇ, ਉਹ ਗੱਲ ਇਹਦੀ ਆ। ਇਹ ਤਾਂ ਡਰਮ ਵੱਲ ਹੀ ਝਾਕਦਾ ਰਹਿੰਦਾ ਵੀ ਆ ਜਾਓ, ਲਿਓ, ਪਾ ਦਿਓ।
ਕਹਿੰਦਾ ਮੈਂ ਚੱਲਿਆ ਜੀ, ਤੇਲ ਲੈ ਕੇ ਆ ਜਾਓ ਮਗਰ।
ਤੇਲ ਲੈ ਕੇ ਆ ਜਾਓ ਬਸ, ਤੇਲ। ਤੇਲ ਦੇ ਤਾਂ ਤੇਲੋ ਤੇਲ। ਇਹ ਮੈਨੂੰ ਲੱਗਦਾ 25 ਕਿ 26 ਘੰਟੇ ਚੱਲਿਆ ਤੇ ਇਹ ਮੈਨੂੰ ਲੱਗਦਾ ਡਰਮ, ਮੈਂ ਨੇ ਡਰਮ ਨੂੰ ਹੱਥ ਫੇਰ ਜਾਣਾ ਤੈਨੂੰ। ਖੜ੍ਹ ਜਾ, ਮੈਂ ਆਉਣਾ, ਮੈਂ ਉਹਦੀ ਸੂਈ ਵੇਖ ਕੇ ਆ ਗਿਆ ਇਹਨਾਂ ਨੂੰ। ਤੇ ਉਹਦੇ 'ਚ ਕਿੰਨਾ, ਸਵੇਰੇ ਫੁੱਲ ਕੀਤਾ ਸੀ? ਹਾਂ। ਅੱਛਾ ਵੀ ਉਹ ਫੁੱਲ ਨਹੀਂ, ਅੱਧੀ ਤੋਂ ਥੋੜ੍ਹੀ ਜਿਹੀ ਉੱਤੇ ਸੀ ਸਵੇਰੇ। ਆਹ ਕਹਿਣ। ਤੇ ਇਹ ਵੀ ਝੋਟਾ ਸਵੇਰ ਦਾ ਹੀ ਚੱਲਦਾ ਪਿਆ। ਇਹਦੀ ਸੂਈ ਵੇਖੀ ਆਪਾਂ, ਇਹ ਅੱਧ 'ਚ ਹੀ ਖੜਾ ਹਲੇ, ਪੂਰੀ ਅੱਧ 'ਚ ਸੂਈ ਆ ਇਹਦੀ। ਮੇਰੇ ਵੀਰ ਭਰਾ ਕਹਿੰਦੇ ਵੀ ਮੋਡੀਫਿਕੇਸ਼ਨ ਦੀ ਕੀ ਲੋੜ ਆ, ਆਹ ਲੋੜ ਆ। ਐਸ ਗੱਲੋਂ ਕਰਾਉਣੇ ਪੈਂਦੇ ਮੋਡੀਫਾਈ, ਫਿਰ ਤੇਲ ਖਰਚਾ ਵੀ ਘਟ ਜਾਂਦਾ, ਜ਼ੋਰ ਵੀ ਵੱਧ ਜਾਂਦਾ। ਹੁਣ ਜਿੱਥੇ ਪਹਿਲੇ 'ਚ ਤੁਰਦਾ, ਉੱਥੇ ਉਹ ਦੂਜੇ 'ਚ ਤੁਰਦਾ।
ਰਾਤ ਜਦੋਂ ਨਾ ਇਹਨਾਂ ਨੇ ਰੋਟਾਵੇਟਰ ਮਾਰਿਆ।
ਹਾਂ।
ਇਹ ਤੋੜ ਨਾ ਫੁੱਲ ਨਹੀਂ ਬੱਲੇ ਛੱਡਦੇ ਨਹੀਂ, ਡਿੱਗਦੇ ਨਹੀਂ ਕਿ ਚੱਕਰ ਤੋੜਦਾ ਸੀਗਾ।
ਹਾਂ।
ਉਹ ਦੋਵੇਂ ਸੱਟ ਕੇ ਮਾਰਿਆ ਮੈਂ।
ਨਹੀਂ, ਐ ਤਾਂ ਇਹ ਵੀ ਦੋਵੇਂ ਲਈ, ਇਹ ਨਾ ਤੁਹਾਡੇ ਤੋਂ ਥੋੜ੍ਹੀ ਗਲਤੀ ਹੋ ਗਈ, ਤੁਸੀਂ ਇਹਦੀ ਇਕੋਨਮੀ ਕੀਤੀ ਹੋਈ ਸੀ PTO, ਉਹ ਮੈਂ ਸਵੇਰੇ ਕੀਤੀ।
ਘੱਟ ਸੀਗੇ।
ਨਹੀਂ, ਉਹ ਮੈਂ ਸਵੇਰੇ ਕੀਤੀ ਆ। ਤੜਕੇ ਮੈਂ ਵੀ ਨਾ ਦੋ ਗੇੜੇ ਉਵੇਂ ਹੀ ਲਾਤੇ, ਮੈਂ ਦਬਦਾ ਬੜਾ ਯਾਰ, ਇਹ ਤਾਂ ਪਹਿਲੇ 'ਚ ਹੀ ਮਰੀ ਜਾਂਦਾ। ਤੇ ਫਿਰ ਮੈਂ ਬਾਅਦ ਚ ਵੇਖਿਆ, ਮੈਂ ਕਿਹਾ ਚੱਕਰ ਕਿਵੇਂ ਪਿੱਛੇ, ਫਿਰ ਘੱਟ ਕੀਤੇ ਦੁਬਾਰਾ। ਪਾਈਏ ਤੇਲ? ਆਉਣਾ ਹੀ ਪੈਣਾ, ਆਉਣਾ ਹੀ।
ਹਲਟਾਵੇਂ ਪਾਉਣੇ ਵੀਰੇ ਮਗਰ।
ਬਾ ਉਹਨੂੰ ਪਾ ਕੇ ਤੇ ਤੂੰ ਉਲਟਾਵੇਂ ਪਾ ਲਿਆ। ਚੱਲ ਵੀ ਝੋਟਿਆ, ਚੰਗੀ ਤਰ੍ਹਾਂ ਸਾਫ਼ ਕਰ ਮੇਰਾ ਪੁੱਤ, ਧਿਆਨ ਨਾਲ, ਧਿਆਨ, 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 ਧਿਆਨ। ਇਹ ਤਾਂ ਖੂਹ ਏ, ਖੂਹ ਜਿਹੜਾ ਭਰਦਾ ਨਹੀਂ।
ਪਤਾ ਨਹੀਂ ਕਿੱਥੇ ਲਈ ਜਾਣਾ ਤੇਰੇ ਇੰਨਾ।
ਵਾਕਈ ਯਾਰ, ਇੰਨਾ ਤੇਲ ਤਾਂ ਮੈਨੂੰ ਲੱਗਦਾ ਕੋਈ ਟਰੈਕਟਰ ਵੀ ਨਹੀਂ ਖਾਂਦਾ ਹੋਣਾ ਨਾ।
ਅੱਗੇ ਨੇ ਦਿਨ ਆਪਾਂ ਪਿਆਰੀ ਤਿਆਰ ਕਰ ਦਿੰਦੇ ਪੂਰੀ।
ਇੰਨੇ ਤੇਲ ਨਾਲ ਨਾ, ਜਿੰਨਾ ਤੇਲ ਇਹ ਖਾ ਗਿਆ
ਆਪਾਂ ਡੈਕ ਦਾ ਨਹੀਂ ਪਾਇਆ, ਟੈਂਕੀ ਭਰ ਭਰ ਲਿਆਉਣੀ ਇੱਕ ਵਾਰੀ।
ਟੈਂਕੀ ਇੱਕ ਵਾਰੀ ਭਰ ਲਈ ਦੀ, ਡੇਢ ਦਿਨ ਕੱਢ ਜਾਂਦੀ।
ਹਾਂ।
ਦਿਨ ਤਾਂ ਕੱਢਦੀ ਕੱਢਦੀ ਨਾ, ਜਦ ਤੁੰਨ ਕੇ ਵਾਹੀਏ ਤੇ।
ਪ੍ਰੀਤ ਬਸ ਵੱਧ ਵਰਤਦੇ ਸੀ, ਉਹ ਤੋਂ ਖਾਂਦਾ ਹੁੰਦਾ ਸੀ ਮਾੜਾ ਮੋਟਾ।
ਇਹ ਤਾਂ ਪਤੰਦਰ ਭੈੜੀ ਨਾ ਦਿਹਾੜੀ 'ਚ ਦੋ ਦੋ ਵਾਰੀ ਮੰਗਦਾ, ਤਿੰਨ
ਤਿੰਨ ਵਾਰੀ। ਹੁਣ ਘੰਟੇ ਨੇ ਹੋਰ ਮੰਗਣੀ ਉਹਨੇ।
ਇੰਨੇ ਕੁ ਤੇਲ ਨੂੰ ਇਹ ਗੋਲਦਾ, ਇੰਨੇ ਕੁ ਤੇਲ ਨੂੰ ਤਾਂ ਇਹ ਕਹਿੰਦਾ ਵੀ ਲੈ ਆਓ ਦੁਬਾਰਾ।
ਮਗਰ ਡਰਮ ਬੰਦ ਨੇ ਪੱਕੇ ਜਿਹੇ।
ਡਰਮ ਬੰਦ ਹੀ ਆ ਵਾਕਈ ਇਹ।
ਮੇਰੇ ਵੀਰ ਮੈਨੂੰ ਕਹਿੰਦੇ Johndeere ਦੀਆਂ ਸਿਫਤਾਂ ਕਰਦਾ ਤੂੰ ਐਂ ਜੋ, ਜਿਹੜੀ ਚੀਜ਼ ਖਾਂਦਾ ਤੇ ਖਾਂਦਾ ਬਾਈ, ਉਹ ਵੀ ਦੱਸਦੇ ਆ ਆਪਾਂ, ਆਪਾਂ ਝੂਠ ਨਹੀਂ ਬੋਲਦੇ ਹੁੰਦੇ, ਸਿੱਧੀ ਤੇ ਸਾਫ਼ ਜਿਹੀ ਗੱਲ ਆ।
ਕੋਈ ਨੀ, ਪੰਪ ਕਰਾ ਕੇ ਫਿਰ ਦੇਖਾਂਗੇ ਕਿੰਨਾ ਖਾਂਦਾ ਵਾ।
ਹਾਂ, ਫੇਰ ਨਹੀਂ ਇਹਨੇ ਖਾਣਾ। ਜਦੋਂ ਪੰਪ ਹੋ ਗਿਆ, ਉਦੋਂ ਥੋੜੀ ਐਤਕੀ ਸੀਜ਼ਨ 'ਚ ਕੱਸ ਹੀ ਜ਼ਿਆਦਾ ਸੀਗਾ ਵੀ ਟਾਈਮ ਹੈ ਨਹੀਂ ਸੀ। ਨਹੀਂ ਤੇ ਆਪਾਂ ਤਾਂ ਤੁਹਾਨੂੰ ਪਤਾ ਬਾਬੇ ਦੇ ਮੱਥਾ ਟੇਕ ਕੇ ਕਰਮਾਂ ਵਾਲਿਆਂ ਦੇ ਤੇ ਪੰਪ ਕਰਾ ਕੇ ਫੇਰ ਹੀ ਤੁਰੀਦਾ। ਨੰਨੂ, ਇੰਨਾ ਥਾਵਾਂ ਤੇ ਉਹਨਾਂ ਪਾਣੀ ਮਾਰਦੇ ਕੈਨੀ ਨਾਲ, ਨਹੀਂ ਤੇ ਡੀਜ਼ਲ ਬੁਰਾ ਜਿਹਾ ਲੱਗੂਗਾ। ਆ ਚੱਕ ਮੇਰਾ ਪੁੱਤ, ਧਿਆਨ ਨਾਲ। ਕੁੜੀ ਤਾਂ ਮੇਰਾ ਸਟੀਅਰਿੰਗ ਨਾ ਖਰਾਬ ਕਰ ਜੀ।
ਮੈਂ ਤਾਂ ਆਪ ਘਰ ਕੰਨ ਕਰਦਾ ਸੀਗਾ। ਮਿੱਠਾ ਮਿੱਠਾ ਹੋ ਕੇ ਧੋਤਾ।
ਔਰ ਮੈਂ ਲਿਆਂਦੀ ਰੋਟੀ ਰਾਟੀ ਗਈ। ਸੁੱਕੇ ਸਣ ਖਾ ਲਈਏ ਹਨਾ ਨੰਨੂ ਓਏ।
ਮੈਂ ਇਹਨੂੰ ਲੀਕਦਾ ਸੀਗਾ, ਨਹੀਂ ਮੈਂ ਹੌਲੀ ਹੌਲੀ ਲੱਗ ਗਿਆ ਸੀ ਇੱਧਰ, ਮੈਂ ਹੌਲੀ ਹੌਲੀ ਫੇਰਦੇ ਆ।
ਚੱਲ ਵੱਧਰੀਏ ਜੀ, ਹੋ ਜਾ ਅੰਦਰ ਕਰਮਾਂ ਵਾਲੀਏ। ਚਲੋ ਜੀ, ਹੁਣ ਆਪਾਂ ਖਾਣੇ ਰੋਟੀ ਤੇ ਉਦੋਂ ਬਾਅਦ ਹੀ ਆਪਾਂ ਚਲਾਵਾਂਗੇ। ਤੇ ਤੁਹਾਨੂੰ ਮੈਂ ਇਹਦੀ ਸੂਈ ਵਿਖਾ ਦਾਂ, ਇਹਨੇ ਕਿੰਨੀ ਕੁ ਚੱਕਣੀ ਆ। ਤੇ ਇਹ ਕਿੰਨੇ ਲੀਟਰ ਦੀ ਗੈਲਨ ਹੋਊਗੀ ਨੰਨੂ? 20-25। ਇਹ ਅੱਧ ਚ ਗਈ ਸੂਈ। ਤੇ ਹੁਣ ਆਪਾਂ ਇਹਨੂੰ ਰੋਟੀ ਖਾ ਕੇ ਤੇ ਫੇਰ ਫੇਰਦੇ ਆ ਆਪਾਂ ਹਲਟਾਵੇਂ। ਦੋ ਤਿੰਨ ਵਲੌਗ ਹੋ ਗਏ, ਮੈਂ ਵਿੱਚ ਆਇਆ ਹੀ ਨਹੀਂ। ਤੇ ਅੱਜ ਆ ਜਾਂਦੇ ਆ, ਕਿਹੜਾ ਵੀਰ ਭਰਾ ਫੋਨ ਕਰਦਾ, ਮੈਂ ਫੋਨ ਸੁਣ ਲਵਾਂ ਤੇ ਰੋਟੀ ਖਾ ਲਾਂ ਨਾਲੇ, ਤੇ ਉਹ ਤੋਂ ਬਾਅਦ ਕੰਮ ਫੇਰ ਖਿੱਚਦੇ ਆ। ਝੋਟੇ ਦੀਆਂ ਖੁਰਾਕਾਂ ਦਾ ਤੁਹਾਨੂੰ ਪਤਾ ਹੀ ਆ, ਖਿੱਚੀ ਜਾਂਦਾ ਕੰਮ। ਆਪਣੇ ਰਾਣੀ ਸੁੰਦਰਾ ਵੀ ਧੁੱਪੇ ਖੜੀ ਵਿਚਾਰੀ, ਹਾਏ ਓਏ ਰੱਬਾ। ਚਲੋ ਰੋਟੀ ਖਾ ਕੇ ਮਿਲਦੇ ਆ। ਭੂਕਣਾ। ਉਹਨੂੰ ਕੀ ਕਹਿੰਦਾ? ਭੂਕਣਾ ਕਹਿੰਦੇ ਕਿ ਪੋਪਲਾ?
ਭੂਕਣਾ।
ਭੂਕਣਾ ਨਾ। ਓਏ, ਇਹ ਰੋਟੀਆਂ ਮੁੱਕ ਗਈਆਂ।
ਕੋਈ ਨਹੀਂ, ਲੈ ਆਉਣੇ। ਬਸ ਚੰਨੀ ਨੇ ਖਾਣੀ ਆ, ਉਹ ਆਪੇ ਲਿਆਊਗਾ।
ਥੋੜੀ ਕਿੰਨੇ ਨਾਲ ਆਇਆ ਇਹ? ਸਵਾਦ ਹੀ ਬੜੇ ਲੱਗੇ ਸਾਰੇ ਭੂਕਣੇ ਦੇ ਨਾ। ਤੈਨੂੰ ਸਵਾਦ ਲੱਗਿਆ? ਉਹ ਫੋਨ ਚੱਕਿਆ ਗਿਆ ਚੰਗਾ ਫਿਰ। ਲਓ ਜੀ, ਰੋਟੀ ਖਾ ਕੇ ਤੇ ਗਾਂਹ ਅੱਧੀ ਟੈਂਕੀ ਕਰਕੇ ਤੇ ਫੇਰ ਤੁਰ ਪਏ। ਇੱਕ ਨਾ ਆਪਣੇ ਪਰਾਲੀ ਫਸਦੀ ਆ ਇੱਥੇ ਸਾਈਡਾਂ ਤੇ ਰੂਟਾਵੀਟਰ ਦੇ। ਤੇ ਬਾਈ ਨੇ, ਰਮੇਸ਼ ਕਿੱਥੋਂ ਦਾ? ਇੱਕ ਤਾਂ ਬਾਈ ਡੱਬਵਾਲੀਓਂ ਫੋਨ ਆਇਆ ਸੀ, ਇੱਕ ਕਿੱਥੋਂ ਆਇਆ ਸੀ? ਚੇਤਾ ਭੁੱਲ ਗਿਆ ਨਾ। ਕੁਲਵਿੰਦਰ ਸਿੰਘ ਨਾਂ ਸੀ ਬਾਈ ਦਾ, ਉਹਨੇ ਵੀ ਦੱਸਿਆ। ਬਾਈ ਕਹਿੰਦਾ ਥੱਲੇ ਵਾਲੀਆਂ ਸਪੋਰਟਾਂ ਖੋਲ੍ਹ ਦੇ। ਰਮੇਸ਼, ਮੋਟਰ ਚਲਾ ਕੇ ਭਰ ਇਹਨੂੰ, ਤਾਜ਼ਾ ਐ ਨਾ ਭਰ। ਗਈ ਲਾਈਟ? ਉਹ ਤੇਰਾ ਭਲਾ। ਆਏ ਓਏ, ਕਿਸਮਤ ਵੇਖ ਲਓ ਵੀ ਗਰਮੀ ਲਿਆ ਫਿਰ, ਇਹ ਰਾਤ ਦੇ ਕੋਈ ਨਹੀਂ ਦਾ। ਡੋਲਤਾ ਸੀਗਾ ਜੇ ਉਹੀ ਆ, ਔਲੂ ਚੋਂ ਭਰ ਲਿਆ ਫਿਰ।
ਠੰਡਾ ਪਾਣੀ ਹੈਗਾ।
ਬਾ ਕੋਈ ਨਹੀਂ, ਔਲੂ ਸਾਫ ਹੀ ਆ, ਰੱਖ ਤੂੰ। ਲਓ ਜੀ, ਹੁਣ ਆਪਾਂ ਦੱਬੀਏ ਗਿੱਲੀ ਫੇਰ। ਤੇ ਆਹ ਦੇਖ ਲਓ ਤੁਸੀਂ, 3.25 ਕਿੱਲਿਆਂ ਚੋਂ ਇੰਨੀ ਜਗ੍ਹਾ ਰਹਿ ਗਈ, ਮਤਲਬ ਇੰਨੇ ਕੁ ਮੈਂ ਗੇੜੇ ਕੱਢ ਦਿੱਤੇ ਆ। ਤੇ ਅੱਧੀ ਟੈਂਕੀ ਆ, ਮੈਂ ਤੁਹਾਨੂੰ ਇਹ ਫੇਰ ਕੇ ਤੇ ਦੁਬਾਰਾ ਫੇਰ ਤੁਹਾਨੂੰ ਦਿਖਾਉਣਾ ਵੀ ਕਿੰਨਾ ਕੁ ਤੇਲ ਖਾਂਦਾ। ਪੂਰੀ ਅੱਧੀ ਟੈਂਕੀ ਆ।
ਰੂਟਾਵੇਟਰ ਦਾ ਕੰਮ ਕੈਂਸਲ ਹੋ ਗਿਆ ਕਿਉਂਕਿ ਆਪਾਂ ਨੂੰ ਮਿਲ ਗਏ ਪਲਾਉ ਤੇ ਰੂਟਾਵੇਟਰ ਦਿੱਤਾ ਲਾਹ। ਤੇ ਹੁਣ ਆਪਾਂ ਚੱਲਦੇ ਆਂ ਪਲਾਉ ਲੈਣ, ਪਲਾਉ ਲਿਆ ਕੇ ਉਹ ਚਲਾਉਣੇ, ਕਿਉਂਕਿ ਉਧਰ ਲੰਮੇ 8 ਕਿੱਲਿਆਂ ਦੇ। ਇਹਦੇ ਤੇ ਤਾਂ ਹੁਣ ਤੇਲ ਨਾਪਿਆ ਨਹੀਂ ਜਾਣਾ, ਹੁਣ ਆਪਾਂ ਪਲਾਉ ਤੇ ਨਾਪਦੇ ਆਂ। ਆਹ ਵਿੱਚ ਹੀ ਪਾ ਦੇ ਰਮੇਸ਼। ਬਸ ਬਸ, ਫਸ ਗਿਆ ਆਪੇ ਹੀ। ਇਹਨੂੰ ਐਂ ਕਰ ਦੇਣਾ, ਬਸ ਛੱਡ ਦੇ। ਛੱਡ ਤਾਂ ਮਾੜਾ ਉਰਾਂ ਨੂੰ ਕਰ। ਓਏ ਹੋਏ, ਵਿੱਚ ਪਾ। ਬਸ, ਬਾਂਹ ਤੇ ਚੇਤਾ ਰੱਖੀਂ। ਤੇ ਆਪਾਂ ਹੁਣ ਪਲਾਉ ਤੇ ਵੇਖਦੇ ਆਂ ਕੀ ਕਰਦਾ, ਕਿਵੇਂ ਦਾ ਚੱਲਦਾ, ਕੀ ਹਿਸਾਬ ਕਿਤਾਬ ਆ ਹਨਾ। ਤੇ ਚੱਲਦੇ ਆਂ ਆਪਾਂ ਪਲਾਉ ਪਾਉਣ। ਚਲੋ ਜੀ। ਤੇਲ ਖਾਣ ਤੋਂ ਅਸੀਂ ਤੈਨੂੰ ਰੋਕਿਆ ਨਹੀਂ, ਡਰਮ ਖਾ ਗਿਆ ਤੂੰ ਸਾਰਾ, ਦੁਬਾਰਾ ਭਰ ਕੇ ਫੇਰ ਲਿਆ। ਤੇ ਜੇ ਤੂੰ ਹੁਣ ਪਲਾਉ ਖਿੱਚਣ ਲੱਗਿਆ, ਕੋਈ ਕੀਤੀ ਚੂੰ ਚੜਿੱਕ, ਤੇ ਫਿਰ ਗੱਲਾਂ ਹੋਣਗੀਆਂ ਜੱਟਾ ਤੇਰੀਆਂ ਮੇਰੀਆਂ। ਸਹੀ ਆ ਨੀ ਰਮੇਸ਼?
ਸਹੀ ਗੱਲ ਹੈਗਾ।
ਆਪਾਂ ਤੇਲ ਪਾਉਣ ਵਾਲਾ ਤਾਂ ਨਹੀਂ ਨਾ ਕਮੀ ਛੱਡੀ।
ਤੇਲ ਤਾਂ ਫੁੱਲ।
ਤੇ ਤੇਲ ਦੀਆਂ ਲਿਆ ਦੀਆਂ ਨੇਰੀਆਂ, ਜਿੰਨਾ ਕਿਹਾ ਖਾ, ਰੱਜ ਕੇ ਖਾ। ਜੇ ਹੁਣ ਇਹਨੇ ਜ਼ੋਰ ਨਾ ਲਾਇਆ ਤੇ ਬੇਲੀਆ ਮੈਂ ਤੈਨੂੰ ਆਂਹਦਾ ਇਹ ਵੀ ਦਿਲ ਦੁਖ ਜਾਣਾ ਈ। ਜਿਹੜੇ ਕੰਮ ਨੂੰ ਲਿਆਂਦਾ ਇਹਨੂੰ, ਕਿਉਂਕਿ ਪਲਾਵਾਂ ਵਾਸਤੇ ਸਪੈਸ਼ਲ ਲਿਆਂਦਾ ਇਹਨੂੰ, ਵੀ ਪਲਾਵਾਂ ਤੇ 4x4 ਚਾਹੀਦਾ ਹੁੰਦਾ ਹਨਾ। ਜੇ ਬੇਲੀਆਂ ਨੇ ਨਾ ਖਿੱਚੇ ਤੇ ਬੇਲੀਆ ਦਿਲ ਪਿਆ ਦੁਖ ਜਾਣਾ ਈ। ਵੇਖਦੇ ਹੁਣ ਆਪਾਂ ਲਾ ਕੇ ਕਿਹੜੇ ਗੇਅਰ 'ਚ ਚੱਲਦਾ, ਦੱਸਦਾ ਮੈਂ ਤੁਹਾਨੂੰ। ਪੈਸੇ ਲਾਇਆਂ ਦਾ ਮੁੱਲ ਨਾ ਇੱਥੇ ਮੁੜਦਾ, 4x4 ਦੀ ਆਪਾਂ ਨੂੰ ਲੋੜ ਨਾ ਇਹਨਾਂ ਥਾਵਾਂ ਤੇ ਹੁੰਦੀ ਆ। ਇੱਥੇ ਹੁਣ ਟੂ ਵੀਲ ਟਰੈਕਟਰ ਐ ਨਹੀਂ ਚੱਲਦਾ ਹਨਾ, ਜਿਵੇਂ ਇਹ ਚੱਲਦਾ ਪਿਆ। ਹੁਣ ਆਪਾਂ ਨੂੰ ਇੱਥੇ ਕੋਈ ਟੈਨਸ਼ਨ ਨਹੀਂ, ਪਿੱਛੇ ਐਨ ਓਕੇ ਕਰੀ ਆਉਂਦਾ। ਤੁਹਾਡੇ ਸਾਹਮਣੇ ਆ, ਲਾਲ ਕੱਢੀ ਆਉਂਦਾ, ਲਾਲ। ਇੱਥੇ ਆ ਕੇ ਪੈਸੇ ਪੂਰੇ ਹੋ ਜਾਂਦੇ ਆ। ਮੇਨ ਤਾਂ ਆਪਾਂ ਨੂੰ ਇਸ ਕੰਮ ਦਾ ਹੀ ਸੀਗਾ ਵੀ ਜਦੋਂ ਉਲਟਾਵੇਂ ਫੇਰਨੇ ਹੁੰਦੇ ਆ, ਉਦੋਂ ਟੂ ਵੀਲ ਟਰੈਕਟਰ ਔਖਾ ਹੁੰਦਾ। ਬਾਕੀ ਕੰਮ ਤਾਂ ਕਰਮਾਂ ਵਾਲੇ ਉਹ ਵੀ ਦੋਵੇਂ ਕਰੀ ਜਾਂਦੇ ਸੀਗੇ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਹਨਾ, ਜੋ ਬਹੁਤ ਸੋਹਣਾ ਕੰਮ ਕਰਦੇ ਸੀ। ਬਸ ਜਦੋਂ ਆ ਪਲਾਉ ਫੇਰਨੇ ਹੁੰਦੇ ਸੀ ਨਾ, ਉਦੋਂ ਜਾ ਕੇ ਪੰਗਾ ਜਿਹਾ ਹੁੰਦਾ ਸੀ ਥੋੜ੍ਹਾ ਜਿਹਾ। ਤੇ ਹੁਣ ਵਾਹਿਗੁਰੂ ਦੀ ਮਿਹਰ ਨਾਲ ਚਲੋ ਸੱਚੇ ਪਾਤਸ਼ਾਹ ਸਾਰਿਆਂ ਨੂੰ ਦਵਾਵੇ, ਸਾਰੇ ਵੀਰ ਤਰੱਕੀਆਂ ਕਰਨ। ਤੇ ਹੁਣ ਵੀ ਇੱਥੇ ਓਕੇ ਆ, ਕਿਉਂਕਿ ਪਲਾਉ ਆਪਾਂ ਬੀਜਣੇ ਹੁੰਦੇ ਆਲੂ ਤੇ ਪਰਾਲੀ ਜਦੋਂ ਵਿੱਚ ਰਹਿ ਜਾਂਦੀ ਨਾ, ਫਿਰ ਵੱਟਾਂ ਨਹੀਂ ਸਹੀ ਬਣਦੀਆਂ। ਤੇ ਹੁਣ ਉਹ ਝੰਜਟ ਖਤਮ ਆ, ਕਿਉਂਕਿ ਹੁਣ ਭੋਰਾ ਡੂੰਘੇ ਫੇਰੀ ਚੱਲਾਂਗੇ ਹਨਾ। ਤੇ ਡੂੰਘੇ ਫੇਰਨਾ ਫਿਰ ਪਰਾਲੀ ਚੰਗੀ ਤਰ੍ਹਾਂ ਥੱਲੇ ਨੱਪੀ ਜਾਊਗੀ ਤੇ ਵੱਟ ਵਧੀਆ ਬਣ ਜਾਊਗੀ। ਨਾ ਜਿਹੜਾ ਸਿਰੇ ਵਾਲੀ ਖਾਲੀ ਬਣਦੀ ਹੁੰਦੀ, ਉਹ ਨਹੀਂ ਆਪਾਂ ਬਣਨ ਦਿੱਤੀ। ਉਹ ਗੇੜਾ ਮੈਂ ਜ਼ਿਆਦਾ ਤੁਹਾਨੂੰ ਫਿਰ ਕਿਸੇ ਦਿਨ ਦੱਸੂਗਾ। ਵੈਸੇ ਵੀਰਾਂ ਸਾਰਿਆਂ ਨੂੰ ਪਤਾ ਹੀ ਹੋਣਾ, ਮੈਂ ਕੋਈ ਜ਼ਿਆਦਾ ਸਿਆਣਾ ਤਾਂ ਹੈ ਨਹੀਂ। ਪਹਿਲਾ ਗੇੜਾ ਸਿੱਧਾ ਲਾ ਕੇ ਹਲ ਨਹੀਂ ਮੋੜਨੇ, ਉਸੇ ਖਾਲੀ 'ਚ ਟਰੈਕਟਰ ਪਾ ਲੈਣਾ, ਵਾਪਸ ਫੇਰ ਉੱਥੇ ਹੀ ਮੋੜ ਦੇਣਾ, ਫਿਰ ਤੁਹਾਡੇ ਖਾਲੀ ਨਹੀਂ ਬਣੂਗੀ, ਫਿਰ ਸਾਰੇ ਗੇੜੇ ਇੱਕ ਸਾਰ ਐਂ ਹੀ ਜਾਣਗੇ।
ਬਾਕੀ ਹਲੇ ਤੀਜਾ ਗੇੜਾ ਆ, ਪਲੋ ਮੈਂ ਸੈੱਟ ਕਰਦਾ ਪਿਆ ਵੀ ਕਈ ਵਾਰੀ ਪਹਿਲਾ ਵੱਧ ਲੱਗਦਾ, ਦੂਜਾ ਘੱਟ, ਤੀਜਾ ਹਨਾ ਥੋੜ੍ਹਾ ਫਰਕ ਹੁੰਦਾ। ਹੁਣ ਵੈਸੇ ਤਿੰਨੇ ਇੱਕੋ ਜਿਹੇ ਲੱਗਣ ਲੱਗ ਗਏ, ਲਾਲ ਕੱਢੀ ਜਾਂਦੇ ਤਿੰਨੇ। ਵੈਸੇ ਇੰਨਿਆਂ ਦੀ ਜ਼ਰੂਰਤ ਨਹੀਂ, ਅਗਲੇ ਗੇੜੇ ਥੋੜ੍ਹੀ ਜਿਹੀ ਲਿਫਟ ਘੱਟ ਕਰਦੇ ਆ, ਕਿਉਂਕਿ ਇੰਨੇ ਡੂੰਘੇ ਲਾਉਣ ਦਾ ਕੋਈ ਫਾਇਦਾ ਨਹੀਂ, ਥੋੜ੍ਹੇ ਜਿਹੇ ਘੱਟ ਕਰ ਦਿੰਦੇ ਆ। ਬਾਕੀ ਟਰੈਕਟਰ ਨੂੰ ਕੋਈ ਪਰਵਾਹ ਨਹੀਂ, 1500-1600 ਚੱਕਰਾਂ ਤੇ ਤੁਰਿਆ ਆਉਂਦਾ ਕਰਮਾਂ ਵਾਲਾ। ਤੇ ਤੇਲ ਆਪਾਂ ਤਿੰਨ ਗੇੜੇ ਲਾਏ, ਸੂਈ ਹਿਲਾਤੀ ਪਤੰਦਰ ਨੇ, ਫੇਰ ਫੁੱਲ ਕਰਕੇ ਲਿਆਏ ਘਰੋਂ। ਚਲੋ ਕਰਮਾਂ ਵਾਲਿਆ ਖਾ ਤੂੰ, ਜਿੰਨਾ ਖਾਏਗਾ ਓਨਾ ਕੰਮ ਵੀ ਕਰੇਗਾ, ਕੋਈ ਗੱਲ ਨਹੀਂ, ਕੋਈ ਦੁੱਖ ਨਹੀਂ ਆਪਾਂ ਨੂੰ, ਕੋਈ ਨਹੀਂ, ਇਹਨੂੰ ਆਪਾਂ ਸੈੱਟ ਕਰ ਲਾਂਗੇ। ਪੂਰਾ ਵਧੀਆ ਕੰਮ ਚੱਲਦਾ ਸੀ, ਸ਼ਾਮਾਂ ਪੈ ਗਈਆਂ ਤੇ ਪਤਾ ਨਹੀਂ ਕੀ ਗੱਲ ਬਣੀ, ਕਿਹਦੇ ਧਿਆਨ 'ਚ ਕੋਈ ਗੱਲਬਾਤ ਆਈ, ਆਹ ਟਰੈਕਟਰ ਨੂੰ ਵੀ ਖਿਲਾਰ ਪੈ ਗਈ, ਉਧਰੋਂ ਦੂਜੇ ਨੂੰ ਵੀ ਪੈ ਗਈ। ਇੱਧਰੋਂ ਉਹਨਾਂ ਨੂੰ ਪਤਾ ਨਹੀਂ ਕਿਹਦੀਆਂ ਗੋਲੀਆਂ ਗਾਲੀਆਂ ਕਹਿੰਦਾ, ਜਾ ਕੇ ਵੇਖਦੇ ਆ ਵੀ ਕੀ ਗੱਲਬਾਤ ਬਣੀ ਆ। ਤੇ ਉਧਰੋਂ ਦੂਜਾ ਉਹ ਚੰਗੇ ਭਲੇ ਆਪਾਂ ਪਲਾਉ, ਤੁਸੀਂ ਵੀਡੀਓ ਵੇਖ ਹੀ ਲੈਣੀ ਆ, ਵਧੀਆ ਚੱਲਦੇ ਸੀਗੇ। ਉਹ ਸਾਲੇ ਉਹ ਨਹੀਂ ਸੈਟਿੰਗ ਆਈ, ਉਹ ਆ ਕੇ ਚਲੋ ਨਾਲ ਦਿਆਂ ਨੇ ਕੋਈ ਸੈਟਿੰਗ ਆਪਦੇ ਹਿਸਾਬ ਨਾਲ ਕਰਨੀ ਸੀਗੀ, ਉਵੇਂ ਕਰਨ ਲੱਗ ਗਏ ਤੇ ਉਦੋਂ ਬਾਅਦ ਉਹ ਨਹੀਂ ਸੈੱਟ ਆਏ। ਇੱਕ ਝੋਟਾ ਆਪਣਾ ਉਹ ਖੜਾ ਪਿੱਛੇ ਆਲੂਆਂ ਵਾਲਾ, ਆਲੂ ਲੈ ਆਂਦੇ। ਚੱਲ ਬਸ ਆ ਗਿਆ। ਇਹ ਜਾਂਦਾ ਉੜਦਾ ਕਿ ਨਹੀਂ ਖੱਤਿਆਂ 'ਚ ਹੈ ਜਦੋਂ ਛੇਤੀ ਹੋਵੇ। ਹੁਣ ਇਹਨੂੰ ਵੇਖਦੇ ਆਂ ਵੀ ਇਹਨੂੰ ਹੋਇਆ ਕੀ ਏ। ਇਹਦਾ ਕੜੀਚਾ ਤੇ ਧਿਆਨ ਨਹੀਂ ਨਾ ਦਿੰਦਾ, ਨੰਨੂ ਦੱਬੀ ਜਾਂਦਾ, ਜਿਵੇਂ ਆਪਾਂ ਦੁਪਹਿਰੇ ਰੋਕਤਾ ਸੀ ਵੀ ਉਹ ਆਵਾਜ਼ ਕਰਦਾ ਸੀਗਾ ਤੇ ਆਪਾਂ ਜਦੇ ਰੋਕਤਾ ਸੀ ਹਨਾ ਵੀ ਗਰੀਸ ਕਰ ਲਈਏ। ਇਹਨੂੰ ਨਹੀਂ ਪਤਾ ਲੱਗਦਾ, ਇਹ ਦੱਬੀ ਆਉਂਦਾ ਹੁੰਦਾ ਉਹੀ ਕੰਮ। ਹੁਣ ਵੇਖਦੇ ਆਂ ਕੀ ਗੱਲਬਾਤ ਆ। ਉਧਰੋਂ ਉਹ ਚੱਲ ਤਾਂ ਪਿਆ ਟਰੈਕਟਰ, ਹੋਵੇ ਲੰਘ ਜਾਣਾ ਜਦੋਂ ਉਹ ਹੋਵੇ। ਉਹਦੇ ਪੰਗਾ ਕੀ ਪਿਆ ਵੀ ਉਹ ਲਿਫਟ ਸਾਰੀ ਚੱਕ ਦਈਏ ਤੇ ਪਲਾਉ ਤਾਂ ਵੀ ਨਹੀਂ ਤਾਂਹ ਹੁੰਦੇ। ਪਤਾ ਨਹੀਂ ਕਿਹੜੇ ਹਿਸਾਬ ਦੀ ਸੈਟਿੰਗ ਉਹਨਾਂ ਨੇ ਪੰਗੇ ਪੁੰਗੇ ਲੈ ਕੇ ਕਰ ਲਈ। ਉਹ ਵੀ ਜਾ ਕੇ ਉਹਨੂੰ ਵੀ ਸੈੱਟ ਕਰਦੇ ਆ। ਚਲੋ ਬਾਬੇ ਦੀ ਮਿਹਰ ਨਾਲ ਜ਼ਿਆਦਾ ਨਹੀਂ, ਠੀਕ ਠਾਕ ਹੀ ਆ। ਉਹ ਜਿਹੜੀਆਂ ਗੋਲੀਆਂ ਹੁੰਦੀਆਂ ਨੇ ਪਿੱਛੇ, ਉਹਨਾਂ ਦਾ ਮਾਲ ਨਿਕਲਿਆ।
ਪਹਿਲਾਂ ਪੂਰੀ ਚੱਕਦਾ ਸੀ।
ਉਹ ਲਿਫਟ ਦਾ ਗੋਡੇ ਦਾ ਤੈਂ ਲੱਗ ਜਾਂਦਾ, ਲਿਫਟ ਕਾਹਤੋਂ ਨਹੀਂ ਚੱਕਦਾ? ਹੁਣ ਸੰਦ ਨਹੀਂ ਪਾਉਣੇ ਆਉਂਦੇ ਤੇ Johndeere ਵਾਲੇ ਹੀ ਕਰਨਾ। ਹਾਂ, ਇੱਥੇ Johndeere ਵਾਲਿਆਂ ਨੂੰ ਬੁਲਾ ਕੇ ਮੈਂ ਕੀ ਕਹਾਂ ਵੀ ਸਾਨੂੰ ਇੰਪਲੀਮੈਂਟ ਨਹੀਂ ਪਾਉਣੇ ਆਉਂਦੇ। ਜਾ ਕੇ ਗੋਡੇ ਦਾ ਵੇ ਉਹਦੇ ਤਾਂ ਦਾ ਚੱਕ ਦਿੰਦਾ। ਉਹ ਹੋਵੇ ਮੋੜ ਤੇ ਆ ਕੇ ਫਿਰ ਖੜ ਗਏ ਹੋਣੇ ਆ। ਪੰਗਾ ਕੀ ਪੈਂਦਾ ਹੁਣ, ਏਡੀ ਦੂਰੋਂ ਕਲੈਰਿਟੀ ਨਹੀਂ ਹੋਣੀ ਵੀ ਪਲਾਉ ਪੂਰਾ ਚੱਕਿਆ ਨਹੀਂ ਜਾਂਦਾ। ਐ ਸ਼ੋਰ ਪੰਗੇ ਲੈ ਲੈਂਦੇ ਨੇ ਤੇ ਬਾਅਦ ਚੋਂ ਸੈਟਿੰਗਾਂ ਆਉਂਦੀਆਂ ਨਹੀਂ। ਛੋਟਾ ਮੈਨੂੰ ਕਹਿੰਦਾ Johndeere ਵਾਲਿਆਂ ਨੂੰ ਫੋਨ ਕਰ ਵੀ ਇਹ ਲਿਫਟ ਨਹੀਂ ਪੂਰੀ ਚੱਕਦਾ। ਮੈਂ ਕਿਹਾ ਵੀ ਮਗਰੋਂ ਆਪਣੇ ਸੈਟਿੰਗ ਤਾਂ ਆਪਦੀ ਕਰਨ ਵਾਲੀ ਵੀ ਲਿੰਕਾਂ ਤਾਂ ਪੂਰੀਆਂ ਚੱਕ ਦਿੰਦਾ।
ਬਾਕੀ ਚਲੋ ਜਾ ਕੇ ਉਧਰ ਵੀ ਪੰਗੇ ਪੁੰਗੇ ਲੈਨੇ, ਰਾਤ ਹੋ ਗਈ ਆ, ਥੋੜੀ ਕਲੈਰਿਟੀ ਲਈ ਮਾਫੀ ਦਿਆ ਜੇ। ਤੇ ਇਹਦੇ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਿਹੜੀਆਂ ਆਪਣੀਆਂ ਲਿੰਕਾਂ ਨਹੀਂ ਹੁੰਦੀਆਂ, ਲਿੰਕਾਂ ਦੇ ਵਿੱਚ ਗੋਲੀਆਂ ਹੁੰਦੀਆਂ, ਕਿਉਂਕਿ ਇਹ 14 ਮਾਡਲ ਆ, ਇਹ ਘਸ ਗਈਆਂ। ਹੁਣ ਇਹ ਦਿਨੇ ਦਿਨੇ ਭਰਾ ਲਿਆਊਗਾ। ਹਾਂ, ਉਹ ਤੁਰੇ ਆਉਂਦੇ ਆ, ਨਹੀਂ ਸੈਟਿੰਗ ਆਈ ਉਹਨਾਂ ਤੋਂ। ਜਾਂ ਤਾਂ ਹੁਣ ਅਰਜਨ ਨੂੰ ਪਾਉਣਗੇ ਵੇਖੀਂ, ਤੇ ਜਾਂ ਫਿਰ ਵੇਖੀਂ ਹੁਣ ਕਹਿਣਗੇ ਵੀ ਇਹਨੂੰ ਸੈੱਟ ਕਰ, ਤੈਨੂੰ ਫਿਰ ਚਲਾਈਏ। ਹੁਣ ਇਹਨੂੰ ਕਰਦੇ ਆ ਸੈੱਟ ਵੈਟ, ਫਿਰ ਧੂ ਕੇ ਹੀ ਲਈ ਆਉਂਦੇ ਨੇ। ਉਹ ਵੇਖਿਓ ਮਗਰ, ਉਹ ਤਾਂ ਨਹੀਂ ਚੱਕੇ ਜਾਂਦੇ ਪਏ। ਆਹ ਵੇਖਿਓ ਪੱਧਰ ਹੀ ਆ। ਹੁਣ ਪਈ ਤੇ ਲਿਆ ਕੇ ਕਹਿੰਦੇ ਪੱਧਰ ਲਿਆ, ਪੱਧਰ ਜਗ੍ਹਾ ਤੇ ਵੇਖਦੇ ਆ ਦੋਵੇਂ ਫੋਰ। ਕਿਹੜੀ ਆ?
ਉਹਨੂੰ ਫੋਨ ਲਾਓ ਜੇਡੀ ਵਾਲੇ ਨੂੰ, ਲੈਫਟ ਨਹੀਂ ਸੜਦਾ ਨਾ ਚੱਕਦਾ ਇਹ।
ਆਏ ਆਏ।
ਉਹ ਜੇਡੀ ਵੀਰੇ, ਉਹ ਜੇਡੀ, ਲੈਫਟ ਨਹੀਂ ਚੱਕਦਾ। ਲੈਫਟ ਫੁੱਲ ਚੱਕੀ ਆ ਵੀਰੇ ਜੇਡੀ ਦੀ, ਆ ਦੇਖੋ ਵੀਰੇ, ਲੈਫਟ ਫੁੱਲ ਚੱਕੀ ਆ ਜੇਡੀ ਨੇ, ਆਹ ਦੇਖ ਲਓ ਥੱਲੇ ਵੀਰੇ।
ਹਾਏ।
ਆਹ ਵੀਰੇ, ਲੈ ਲੈ, 4 ਇੰਚ ਗੱਠ ਵੀ ਨਹੀਂ ਚੱਕੀ ਤਾਂ, ਲੈ ਲੈ।
4 ਇੰਚ।
4 ਇੰਚ ਮਸਾਂ ਚੱਕਦਾ ਬ੍ਰੋ, ਲੈ। ਉਹ ਬਾਣ ਦੇ ਥੱਲੇ ਉਲਟਾ ਐਵੇਂ ਨਹੀਂ ਘੁਮਾਉਂਦਾ ਡਿਸਟ੍ਰੀਬਿਊਟਰ ਬ੍ਰੋ।
ਇੱਧਰ ਦੀ ਬਾਈ ਜਾਈਂ।
ਹਾਂਜੀ ਹਾਂਜੀ, ਉੱਤੋਂ ਦੀ ਤੁਸੀਂ ਬੋਲੋ ਤਾਂ ਸਹੀ ਸਾਲਿਓ।
ਲੈਫਟ ਜਮਾ ਲੀਵਰ।
ਅੱਛਾ, ਲੀਵਰ ਵਿਖਾਉਣੇ ਆ ਸਾਲੇ, ਲੀਵਰਾਂ ਨਾਲੋਂ ਤੁਹਾਡੀਆਂ ਆਈਟਮਾਂ ਜ਼ਿਆਦੀਆਂ ਵਧੀਆ ਕੁੜੀ ਚੋਦੋ। ਲਓ ਜੀ ਲਓ ਸਾਲਿਓ।
ਉੱਤੇ ਆ ਨਾ ਬ੍ਰੋ।
ਨਹੀਂ ਵੀਰੇ, ਅੰਦਰਲਾ ਲੀਵਰ ਨਹੀਂ ਉੱਤੇ।
ਲੈ ਵੀਰੇ ਲੈ।
ਮੈਂ ਚੱਕ ਦੇਣਾ ਵੀਰੇ, ਚੱਕ ਦੇਣਾ। ਤੁਸੀਂ ਰੌਣਕਾਂ ਤਾਂ ਲਾਓ ਸਾਲਿਓ ਝੱਟ। ਮੈਂ ਚੱਕ ਦੇਣਾ, ਤੁਸੀਂ ਝੱਟ ਜੀ ਜਿਹਾ ਤਾਂ ਲਵਾਓ, ਤੁਸੀਂ ਝੱਟ ਜੀ ਤਾਂ ਲਵਾਓ। ਸਾਲਾ ਕਿੱਧਰ ਨੂੰ ਜਾਂਦਾ ਹੁਣ? ਰਾਤ ਨੂੰ ਐਂ ਪਲਾਓ ਚੱਲਦੇ ਵੇਖੇ ਕਿਸੇ ਨੇ ਨਾਲ ਨਾਲ ਪੁੱਠਾ ਟਰੈਕਟਰ? ਇੱਕ ਟਰੈਕਟਰ ਨਾਲ ਅੱਗੇ ਅੱਗੇ ਬੈਕ ਐਂ ਚੱਲਦਾ। ਇੱਕ ਤਾਂ ਪਲਾਓ ਮਾਰਦਾ ਹੀ ਮਾਰਦਾ, ਫੇਰਦਾ ਹੀ ਪਿਆ ਹਨਾ, ਤੇ ਨਾਲ ਦੂਜਾ ਟਰੈਕਟਰ ਐ ਨਾਲ, ਇਹ ਸਿਕਿਉਰਿਟੀ ਵਾਸਤੇ। ਇਹ ਰਾਤ ਨੂੰ ਨਾਲ ਐ ਰੱਖਣਾ ਪੈਂਦਾ, ਭਜਾ ਕੇ ਰੱਖਣਾ। ਕੀ ਕਰਨਾ, ਭਜਾਉਣਾ? ਕੀ ਕਰੀਏ? ਹਾਂ, ਹੁਣ ਦੱਸ। ਮੈਂ ਉਹੀ ਤੁਹਾਨੂੰ ਪੁੱਛਦਾ, ਕਿਵੇਂ ਕਰਨਾ? ਨਹੀਂ ਚੱਕਦਾ ਕਿ ਨਹੀਂ? ਮੈਂ ਉਹੀ ਪੁੱਛਦਾ, ਕਿਵੇਂ ਕਰਨਾ? ਹਾਂ, ਘੁਮਾਉਂਦਾ। ਇਹਨੂੰ ਲੈ ਕੇ ਨਾ ਜਾਈਂ ਤੇਜੀ, ਇੱਥੇ ਰੁਕੀਂ। ਜੇ ਲੋੜ ਪਈ ਫਿਰ ਇਹਨੂੰ ਬਾਲਾਂਗੇ।
ਲਿਫਟ ਦਾ ਪੰਗਾ ਪਿਆ ਸੀ, ਸਾਰੇ ਵੀਰਾਂ ਨੂੰ ਪਤਾ ਹੀ ਹੋਣਾ ਨਾ। ਲਿਫਟ ਦਾ ਨਹੀਂ, ਮਤਲਬ ਪਲਾਉ ਦੀ ਸੈਟਿੰਗ ਹਿੱਲ ਗਈ ਸੀ। ਸ਼ੋਰਟੀ ਵਾਸਤੇ ਉਹ ਟਰੈਕਟਰ ਨਾਲ ਨਾਲ ਫਿਰਦਾ ਹਨਾ, ਤੇ ਆਪਾਂ ਦੇਖਦੇ ਹਾਂ ਜੇ ਲੋੜ ਪਈ ਤੇ। Johndeere 5210 ਦਾ ਪਹਿਲਾ ਹਾਈ ਤੇ ਮਹਿੰਦਰਾ 605 PS ਦਾ ਪਹਿਲਾ ਹਾਈ ਦੇਖਦੇ ਹਾਂ। ਚੱਲ 1 2, ਚੱਲ ਚੱਲ। ਉਹ ਭੈਣ ਦੇ ਨਾਲ ਪਿੱਛੇ ਹੀ ਬਹੁਤ ਰਹਿ ਗਿਆ ਸਾਲਾ। ਇਹਦਾ ਦੂਜਾ ਲਾ, ਦੂਜਾ। ਬਰਾਬਰ ਕਰ, ਬਰਾਬਰ। 1000 ਹੀ ਆ। ਇੱਕ ਮਿੰਟ ਖੜ, ਇੱਕ ਮਿੰਟ। 1 2, ਚੱਲ। ਦੂਜਾ ਇਹਦਾ ਦੂਜਾ, ਇਹ ਤਾਂ ਵੀ ਅੱਗੇ ਜਾਂਦਾ ਮਾੜਾ ਮਾੜਾ। ਤਾਂ ਮੈਂ ਤਾਂ ਇਹ ਤਾਂ ਕਹਿੰਦਾ, ਤੂੰ ਕਹਿੰਦਾ ਤੀਜਾ ਲਾ, ਇਹਦਾ ਤੀਜਾ ਭੈਣ ਦਾ ਉਹਦਾ ਕਿੱਥੇ ਜਾਣਾ? ਤੀਜੇ ਤਾਂ ਬਾਹਲਾ ਹੋਏ ਨਾ, ਮੈਂ ਉਹ ਕਹਿੰਦਾ ਨਾ ਤੀਜਾ ਲਾ ਵੀ, ਇਹਦੇ ਉਹਦੇ ਬਰਾਬਰ ਦਾ ਹੀ ਹੋਣਾ ਸਾਲਾ। ਚੱਲ, ਇਹਦਾ ਪਹਿਲਾ, ਇਹਦਾ ਤੀਜਾ ਲਾ ਲਾ। ਚੱਲ, ਇੱਕ ਮਿੰਟ ਰੁਕ ਜਾ, ਇੱਕ ਮਿੰਟ। ਚੱਲ ਚੱਲ। ਅਰਜਨ ਦਾ ਤੀਜਾ ਤੇ ਇਹਦਾ ਪਹਿਲਾ। ਇਹਦਾ ਤੀਜੇ ਤੇ, ਮਤਲਬ ਦੂਜਾ ਤੇ ਇਹਦਾ ਪਹਿਲਾ ਇਕੱਠੇ ਜੇ ਮਾੜੇ ਜੇ। ਇਹ ਥੋੜਾ ਜਿਹਾ ਅੱਗੇ ਜਾਂਦਾ ਹਨਾ। ਤੀਜੇ 'ਚ ਉਹ ਅੱਗੇ ਜਾਂਦਾ, ਦੂਜੇ 'ਚ ਇਹ ਅੱਗੇ ਜਾਂਦਾ। ਮੈਂ ਤੈਨੂੰ ਕਿਹਾ ਇਹਨਾਂ ਦਾ ਪਹਿਲਾ ਬਾਹਲਾ ਵੱਡਾ, ਪਹਿਲਾ ਹਾਈ ਬਾਹਲਾ ਵੱਡਾ। ਚਲੋ, ਇਹਦੇ ਗੇਅਰਾਂ ਦੀਆਂ ਸੈਟਿੰਗਾਂ ਸਾਰੇ ਵੀਰਾਂ ਨੂੰ ਪਤਾ ਹੋਣਾ, ਆਪਦੇ ਆਪਦੇ ਹਿਸਾਬ ਨਾਲ ਕਰਨੀਆਂ ਪੈਂਦੀਆਂ, ਕਿਉਂਕਿ ਜਦੋਂ ਆਪਾਂ ਕਹਿ ਦਿੰਦੇ ਵੀ ਪਹਿਲੇ ਹਾਈ 'ਚ Johndeere ਨਹੀਂ ਚੱਲਦਾ, ਪਹਿਲਾ ਹਾਈ ਤਾਂ ਉਹਦਾ ਦੇਖ ਤਾਂ ਲਓ ਉਹਦਾ ਹੈ ਕਿੱਡਾ। ਤੇ ਚਲੋ ਮੇਰੇ ਵੀਰ ਗੁੱਸਾ ਨਾ ਕਰਿਓ, ਆਪੋ ਆਪਣਾ ਹਿਸਾਬ ਕਿਤਾਬ ਹੁੰਦਾ।